ਗਲੀ ਮਹੱਲੇ ਟਹਿ ਟਹਿ ਕਰਦੇ ਕਰੀਆਂ ਬਹੁਤ ਸਫਾਈਆਂ ਜੀ। ਧੰਨ ਸਤਿਗੁਰੂ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਅੱਜ ਦੇ ਦਿਨ ਰਵਿਦਾਸ ਸਤਿਗੁਰੂ ਜਾ ਕੋ ਤਾਰਨ ਆਏ ਨੇ। ਜਗਤ ਪਿਤਾ ਸੰਤੋਖ ਦਾਸ ਤੇ ਮਾਂ ਕਲਸੀ ਦੇ ਜਾਏ ਨੇ। ਪਿੰਡ ਮਾਜਰੀ ਦੇ ਵਿੱਚ ਹੋਈਆਂ ਚੌ ਪਾਸੇ ਰਸਨਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਅਸ ਮੰਡਲ ਚੋਂ ਆਣ ਦੇਵਤੇ ਪ੍ਰੇਮ ਪੁਸ਼ਪ ਬਰਸਾਉਂਦੇ ਨੇ। ਸ਼ਿਵ ਬਰਮਾ ਕੁਮੇਰ ਭੰਡਾਰੀ ਚੁਗ ਚੁਗ ਸੀਸ ਨਿਵਾਉਂਦੇ ਨੇ। ਰਾਗ ਰਤਨ ਪਰਵਾਰ ਪਰੀਆਂ ਮੰਗਲ ਗਾਵਣ ਆਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਕੋਈ ਆਖੇ ਰਾਮ ਰੂਪ ਹੈ, ਕਈ ਕਹਿੰਦੇ ਰਾਮ ਮੁਰਾਰੀ ਹੈ। ਦਰਸ਼ਨ ਕਰਕੇ ਮਿਲੇ ਸ਼ਾਂਤੀ, ਲੀਲਾ ਜਗ ਤੋਂ ਨਿਆਰੀ ਹੈ। ਤਪਦੇ ਹਿਰਦੇ ਮੋਮ ਬਣਾਉਂਦੇ ਜਿਸ ਤੇ ਨਜ਼ਰਾਂ ਪਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਹੱਕ ਸੱਚ ਤੇ ਦੇਣਾ ਪਹਿਰਾ, ਇਹ ਉਹਨਾਂ ਦਾ ਕਹਿਣਾ ਹੈ। ਸੱਚੀ ਕਿਰਤ ਕਮਾਈ ਕਰਨੀ, ਨਾਂ ਪ੍ਰਭੂ ਦਾ ਲੈਣਾ ਹੈ। ਬੁਰੇ ਕੰਮਾਂ ਦੇ ਬੁਰੇ ਨਤੀਜੇ, ਛੁਪਦੀਆਂ ਨਾ ਚੰਗਿਆਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ।
ਸੱਚੇ ਮਾਰਗ ਚੱਲਦਿਆਂ ਗੁਰ ਤੇ ਪਰਖਣ ਪੇਪਰ ਪੈਂਦੇ ਰੇ, ਜੋ ਰਾਜੇ ਹੰਕਾਰੀ ਪੰਡਤ ਮੁੜ ਮੁੜ ਚਰਨੀ ਢਹਿੰਦੇ ਰਹੇ। ਹੋ ਡੂੰਘੇ ਡੁੱਬੇ ਪੱਥਰ ਤਾਰੇ, ਰੱਬ ਨੇ ਕਲਾ ਵਿਖਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਵਿੱਚ ਕਚਹਿਰੀ ਬਾਣੀ ਬੋਲੇ, ਸਭ ਦੇ ਹਿਰਦੇ ਧੰਨ ਕਹੇ। ਪੀਪਾ ਅਤੇ ਸਿਕੰਦਰ ਲੋਭੀ ਮੁਖ ਵਿੱਚੋਂ ਧੰਨ ਧੰਨ ਕਹੇ। ਨੀਚੋਂ ਊਚ ਕਰੇ ਮੇਰਾ ਗੋਬਿੰਦ, ਬਖਸ਼ੇ ਗੁਰ ਵਡਿਆਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਰਾਣੀ ਚੱਲ ਮੀਰਾ ਬਾਈ ਜੀ ਪ੍ਰੇਮ ਪਦਵੀਆਂ ਪਾ ਗਈ ਆ, ਸਤਿਗੁਰੂ ਜੀ ਦੇ ਚਰਨੀ ਲੱਗ ਕੇ ਜਗ ਤੇ ਨਾਂ ਚਮਕਾ ਗਈ ਆ। ਜੋ ਸਤਿਗੁਰ ਦੀ ਜੋ ਸਤਿਗੁਰ ਦੀ ਰਜ਼ਾ ਚ ਰਹਿੰਦੇ, ਖੁਸ਼ੀਆਂ ਹੋਣ ਸਵਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਪਿੰਡ ਲੋਪੋਂ ਵਿੱਚ ਵਸਦਿਆ ਪੰਮਿਆ, ਜੀਵਨ ਸਫਲ ਬਣਾ ਲੈ ਤੂੰ। ਜੋ ਮੁਰਸ਼ਦ ਦੀਆਂ ਦੱਸੀਆਂ ਤਰਕਾਂ, ਉਸ ਤੇ ਅਮਲ ਕਮਾ ਲੈ ਤੂੰ। ਪੰਮੇ ਤੇ ਸੁਖਰਾਜ ਦੀਵਾਨੇ ਕਾਵੋ ਕਫੀਆਂ ਕਾਫੀਆਂ ਗਾਈਆਂ ਨੇ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ। ਧੰਨ ਸਤਿਗੁਰ ਰਵਿਦਾਸ ਪੁਰਬ ਦੀਆਂ ਲੱਖ ਲੱਖ ਹੋਣ ਵਧਾਈਆਂ ਜੀ।